ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਰੈੱਡ ਕਲਰ ਤੇ ਅਸੀਂ ਵਿਖਾਉਂਦੇ ਹਾਂ ਪੇਂਟ ਕੀਤਾ ਹੋਇਆ ਡਿਜ਼ਾਈਨ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ, ਦੇਖੋ। ਤੇ ਇਹ ਗੋਲਡਨ ਕਲਰ ਤੇ ਸਿਲਵਰ ਕਲਰ ਨਾਲ ਕੀਤਾ ਹੋਇਆ, ਦੇਖੋ, ਤੇ ਬਹੁਤ ਸੋਹਣਾ ਲੱਗਦਾ ਡਿਜ਼ਾਈਨ। ਤੇ ਇਹ 2 ਮੀਟਰ ਦਾ ਜਾਮ ਕੋਟਨ ਦਾ ਕੱਪੜਾ ਹੈ, ਜਾਮ ਕੋਟਨ 2 ਮੀਟਰ, ਤੇ ਜਿਹਦੀ 20.5 21 ਇੰਚ ਘੇਰਾ ਤਿਆਰ ਹੈ, ਤੇ ਉਹ 44 45 ਇੰਚ ਲੰਬਾਈ ਰੱਖ ਸਕਦਾ ਇਸ ਦੀ। ਤੇ ਜੇ ਤੁਸੀਂ ਲੈਣਾ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਫਿਰ ਅਸੀਂ ਬਾਹਾਂ 'ਤੇ ਵੀ ਪੇਂਟ ਕਰ ਦਿਆਂਗੇ। ਅਸੀਂ ਬਾਹਾਂ 'ਤੇ ਨਹੀਂ ਕੀਤਾ, ਜੇ ਸ਼ੋਰਟ ਸ਼ਰਟ ਬਣਾਉਣੀ ਹੈ ਤਾਂ ਉਹ ਵੀ ਲੈ ਸਕਦਾ। ਤੇ ਜੇ ਤੁਸੀਂ ਸਾਥੋਂ ਸੂਟ 'ਤੇ ਆਰਡਰ ਕਰਵਾਉਣਾ, ਤਿਆਰ ਕਰਵਾਉਣਾ ਤਾਂ ਤੁਸੀਂ ਤਿਆਰ ਕਰਵਾ ਸਕਦੇ ਹੋ। ਸੂਟ ਕਿਹੋ ਜਿਹੇ ਵੀ ਕਲਰ ਦਾ, ਕਿਸੇ ਵੀ ਕੱਪੜੇ 'ਤੇ ਸਾਨੂੰ ਆਰਡਰ ਕਰ ਸਕਦੇ ਹੋ। ਹੁਣ ਅਸੀਂ ਤੁਹਾਨੂੰ ਦੂਸਰਾ ਵਿਖਾਉਂਦੇ ਹਾਂ, ਜਿਹੜਾ ਦੂਸਰਾ ਕਮੀਜ਼ ਅਸੀਂ ਕੀਤਾ ਹੋਇਆ, ਤੇ ਬਹੁਤ ਹੀ ਚਮਕਦਾਰ ਤੇ ਬਹੁਤ ਹੀ ਸੋਹਣਾ ਹੈ। ਦੇਖੋ ਬਣਿਆ ਹੋਇਆ ਡਿਜ਼ਾਈਨ। ਹੁਣ ਅਸੀਂ ਦੂਸਰਾ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇਹ ਅਸੀਂ ਦੂਸਰਾ ਕਾਫੀ ਕਲਰ ਦੇ ਵਿੱਚ ਹੈਗਾ। ਇਹ ਵੀ ਕਮੀਜ਼ ਦਾ ਕੱਪੜਾ 2 ਮੀਟਰ, ਤੇ ਇਹ ਵੀ ਜੇ ਸ਼ੋਰਟ ਸ਼ਰਟ ਵੀ ਬਣਾ ਸਕਦੇ ਹੋ ਤੇ ਤੁਸੀਂ 20.5 21 ਇੰਚ ਵਾਲੇ ਘੇਰੇ ਵਾਲਾ ਵੀ ਲੈ ਸਕਦਾ। ਤੇ ਸਾਥੋਂ ਇਹ ਅਸੀਂ ਫਿਰ ਬਾਹਾਂ 'ਤੇ ਪੇਂਟ ਕਰ ਦਿਆਂਗੇ। ਇਹਦੇ ਬਾਹਾਂ 'ਤੇ ਪੇਂਟ ਨਹੀਂ, ਘੇਰੇ ਘੇਰੇ 'ਤੇ ਪੇਂਟ ਕੀਤਾ ਹੋਇਆ। ਦੇਖੋ ਇਸ ਤਰ੍ਹਾਂ ਬਹੁਤ ਸੋਹਣਾ ਇਹ ਡਿਜ਼ਾਈਨ ਹੈ। ਇਹ ਕਿਸੇ ਦਾ ਕਾਪੀ ਕੀਤਾ ਹੋਇਆ ਡਿਜ਼ਾਈਨ ਨਹੀਂ, ਅਸੀਂ ਖੁਦ ਬਣਾਇਆ ਹੋਇਆ ਡਿਜ਼ਾਈਨ ਹੈ ਸਾਡਾ। ਦੇਖੋ ਬਹੁਤ ਹੀ ਪਿਆਰਾ ਲੱਗਦਾ। ਤੇ ਸਾਥੋਂ ਤੁਸੀਂ ਆਪ ਦਾ ਕੱਪੜਾ ਭੇਜ ਕੇ ਵੀ ਤੁਸੀਂ ਸਾਥੋਂ ਪੇਂਟ ਕਰਵਾ ਸਕਦੇ ਹੋ, ਕਢਾਈ ਕਰਵਾ ਸਕਦੇ ਹੋ, ਸੂਟ ਤਿਆਰ ਕਰਵਾ ਸਕਦੇ ਹੋ ਤੁਸੀਂ ਸਾਥੋਂ ਪੇਂਟ ਵਾਲੇ ਵੀ, ਆਪਦਾ ਜਿਸ ਆਪਦੇ ਕੋਲੋਂ ਕੱਪੜਾ ਭੇਜ ਕੇ ਵੀ ਤੇ ਸਾਡੇ ਕੋਲੋਂ ਵੀ ਕੱਪੜੇ 'ਤੇ ਤੁਸੀਂ ਕਿਸੇ ਵੀ ਕੱਪੜੇ 'ਤੇ ਕਿਸੇ ਵੀ ਕਲਰ 'ਤੇ ਤਿਆਰ ਕਰਵਾ ਸਕਦੇ ਹੋ। ਤੇ ਸਾਨੂੰ ਆਰਡਰ ਕਰੋ ਤੁਸੀਂ। ਕੋਟੀਆਂ, ਸਵੈਟਰਾਂ ਦੇ, ਬਲੌਜਾਂ ਦੇ ਵੀ ਅਸੀਂ ਆਰਡਰ ਲੈਂਦੇ ਹਾਂ, ਉਹ ਵੀ ਸਾਨੂੰ ਆਰਡਰ ਕਰ ਸਕਦੇ ਹੋ। ਅੱਗੇ ਤੁਹਾਨੂੰ ਅਸੀਂ ਵਿਖਾਵਾਂਗੇ ਉਹ ਅਗਲੀ ਵੀਡੀਓ 'ਚ ਤਿਆਰ ਕੀਤਾ ਹੋਇਆ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ ਲੈ ਕੇ ਫੇਰ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।